ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ ਤੇ ਆਪਾਂ ਖੜੇਂਗੇ ਬਾਈ ਜੀ ਬੈਂਚ ਬੜੈਂਚ ਟਰੈਕਟਰ ਵਾਲਿਆਂ ਦੇ, ਤੇ ਸਾਹਮਣੇ ਪੋਸਟਰ ਤੇ ਨਿਗਾਹ ਮਰਵਾ ਦਿਓ ਬਾਈ ਜੀ। ਤੇ ਬਾਈਆਂ ਦਾ ਇੱਕ ਨੰਬਰ ਕੰਮ ਹੈਗਾ ਤੇ ਬਾਈ ਜੀ ਭਾਈ ਬਖਤੌਰ ਪਿੰਡ ਹੈਗਾ ਬਾਈਆਂ ਦਾ, ਤੇ ਬਾਕੀ ਬਾਪੂ ਜੀ ਜੁੜੇ ਨੇਗੇ, ਆਪਾਂ ਸਾਰੀ ਗੱਲਬਾਤ ਕਰਾਂਗੇ ਕਿੰਨੇ ਕੁ ਟਰੈਕਟਰ ਹੁੰਦੇ ਨੇਗੇ ਤੇ ਆਫਰਾਂ ਬਾਈਆਂ ਕੋਲੇ ਵੱਡੇ ਹੁੰਦੇ ਨੇਗੇ ਤੇ ਬਹੁਤ ਪੁਰਾਣਾ ਕੰਮ ਹੈਗਾ। ਤੇ ਬਾਪੂ ਜੀ ਨਾਲ ਕਰਦੇ ਹਾਂ ਗੱਲਬਾਤ ਤੇ ਵੀਡੀਓ 'ਚ ਬਣੇ ਰਹੋ ਬਾਈ ਜੀ। ਪੂਰੇ ਟੌਪ ਟੌਪ ਮਾਡਲ ਬਾਈਆਂ ਕੋਲੇ ਟਰੈਕਟਰ ਹੁੰਦੇ ਨੇਗੇ, ਤਕਰੀਬਨ ਕਾਗਜ਼ ਪੱਤਰਾਂ ਦੇ ਹੰਡਰਡ ਪਰਸੈਂਟ ਗਾਰੰਟੀ ਹੈ। ਅਸੀਂ ਆ ਬਾਪੂ ਜੀ, ਠੀਕ ਆ ਬਾਪੂ ਜੀ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਧੀਆ ਵਧੀਆ ਵਧੀਆ।
ਮੇਨ ਬਾਈ ਜੀ ਬਾਪੂ ਜੀ ਕੀ ਆਪਣੀ
ਪਿੰਡ ਭਾਈ ਬਖਤੌਰ, ਨੇੜੇ ਬਠਿੰਡਾ, ਇਧਰ ਮੌੜ ਮੰਡੀ, ਮਾਨਸਾ ਰੋਡ ਦੇ ਉੱਤੇ ਓਵਰ ਬ੍ਰਿਜ ਦੇ ਆਲਾ ਅੱਡਾ ਆਪਣਾ।
ਠੀਕ ਆ, ਠੀਕ ਆ ਜੀ।
ਹਾਂਜੀ।
ਤੇ ਜਿਹੜੇ ਟਰੈਕਟਰ ਦਿਖਾਵਾਂਗੇ ਬਾਪੂ ਜੀ, ਇਹ ਤੇ ਕੀ ਆਫਰ ਹੈ ਜੀ?
ਆਫਰ ਦਾ ਇੱਕ ਤਾਂ ਤੇਲ ਦਾ ਟੈਂਕੀ ਸੌ ਕਿਲੋਮੀਟਰ ਆ, ਇਹਨੂੰ ਫੁੱਲ ਕਰਾ ਕੇ।
ਠੀਕ ਆ ਜੀ।
ਹਾਂ, ਤੇ ਵਿੱਚ ਦੀ ਉਹ ਦਿਨ ਵੀ ਦੇ ਦੇਣੇ, ਜਿਵੇਂ ਕੱਲ ਕੱਲ ਦੀ ਤਰੀਕ ਸੀ ਅਠਾਈ ਤਰੀਕ, ਜਿਵੇਂ ਦੋ ਤਿੰਨ ਟਰੈਕਟਰ ਗਏ ਉਹਨਾਂ ਦੇ ਨੇੜਿਆਂ ਦੀ ਵੀ ਭਰਾ ਕੇ ਦੇਤੀ, ਕੋਈ ਵੀਹ ਕਿਲੋਮੀਟਰ ਦੇ, ਕੋਈ ਦਸ ਤੋਂ ਲੈ ਕੇ ਗਏ ਆ।
ਹਾਂਜੀ,
ਜਿਵੇਂ ਹੁਣ ਗਏ ਅੱਜ ਵੀ, ਅੱਜ ਉਨੱਤੀ ਚ ਵੀ ਲੈ ਗਏ, ਉਨੱਤੀ ਤਰੀਕ ਨਾਲ ਅੱਜ ਉਨੱਤੀ ਚ ਵੀ ਆਫਰ ਲੈ ਗਏ, ਹੁਣ ਭਰਾਈ ਜਾਂਦੇ ਟੈਂਕੀ ਉਹ ਫੋਰ ਬਾਈ ਫੋਰ ਦੀ।
ਠੀਕ ਆ ਬਾਪੂ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਬਾਪੂ ਜੀ ਕਿੰਨਾ ਕੁ ਪੁਰਾਣਾ ਕੰਮ ਆ ਜੀ ਆਪਣਾ?
ਸਾਡਾ ਸੈਂਤੀ ਅਠੱਤੀ ਸਾਲ ਪੁਰਾਣਾ ਕੰਮ ਆ।
ਠੀਕ ਹੈ, ਮੈਥੋਂ ਦਾ ਮੇਰੀ ਉਮਰ ਤੋਂ ਵੀ ਦਸ ਸਾਲ ਉੱਪਰ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਜਿਵੇਂ ਕਹਦੇ ਬਾਈ ਜੀ, ਨਾਮ ਕਮਾਉਣਾ ਬਹੁਤ ਔਖਾ ਹੈਗਾ, ਗਵਾਉਣਾ ਚਾਹੀਦੀ ਮਿੰਟ 'ਚ ਕਮਾ ਲਓ।
ਹੂੰ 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 ਹੂੰ।
ਠੀਕ ਹੈ ਜੀ। ਤੇ ਜੇ ਚੰਗਾ ਕੰਮ ਹੈਗਾ ਬਾਪੂ ਜੀ ਦਾ ਤੇ ਇੱਕ ਲਾਈਕ ਕਮੈਂਟ ਜ਼ਰੂਰ ਕਰਿਓ ਬਾਈ ਜੀ। ਤੇ ਆਪਾਂ ਸਟਾਰਟ ਕਰਾਂਗੇ ਬਾਈ ਜੀ ਡੀ I ਸੱਤ ਸੌ ਪੰਜਾਹ ਦੇ ਤੋਂ।
ਹਾਂਜੀ।
ਤੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਜੇ ਮਾਡਲ ਦੀ ਗੱਲ ਕਰੀਏ ਬਾਪੂ ਜੀ, ਕਿੰਨਾ ਮਾਡਲ ਹੈ?
ਮਾਡਲ ਪੰਦਰਾਂ ਮਾਡਲ ਹੈ ਇਹ।
ਠੀਕ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਬਾਪੂ ਜੀ?
ਟਾਇਰ ਪਿਛਲੇ ਨਵੇਂ ਲਵਾਏ ਹੋਏ ਆ, ਅਸੀਂ ਲਵਾਏ ਆ ਹੁਣੇ।
ਠੀਕ ਹੈ ਜੀ, ਚੌਦਾਂ ਦੇ ਟਾਇਰਾਂ 'ਚ ਹੈ ਜੀ।
ਹਾਂ, ਤੇ ਅਗਲੇ ਅੱਧੇ ਕੁ ਟਾਇਰ ਹੈਗੇ ਇਹਦੇ।
ਠੀਕ ਹੈ ਜੀ।
ਹਾਂ, ਨਹੀਂ, ਰੀਜਨਲ ਟਰੈਕਟਰ ਹੈ, ਪੀ ਬੀ ਇਕੱਤੀ ਨੰਬਰ ਹੈ ਪੰਜਾਬ ਦਾ, ਮਾਨਸਾ ਦਾ।
ਤੇ ਰੰਗ ਪੇਂਟ ਦਾ ਬਾਪੂ ਜੀ? ਠੀਕ ਠੀਕ ਹੈ ਜੀ। ਤੇ ਇੱਕ ਗੱਲ ਬਾਈ ਜੀ ਹੋਰ ਆ ਗਈ, ਜਿੰਨੇ ਵੀ ਟਰੈਕਟਰ ਬਾਪੂ ਜੀ ਕੋਲੇ ਹੁੰਦੇ ਨੇ ਨਾ, ਜ਼ਿਆਦਾਤਰ ਪੀ ਵੀ ਇਕੱਤੀ ਜਾਂ ਪੰਜਾਬ ਨੰਬਰ ਦੇ ਹੁੰਦੇ ਨੇ, ਤਕਰੀਬਨ ਇੱਕ ਦੋ ਹੀ ਹੁੰਦੇ ਨੇ ਹਰਿਆਣਾ ਨੰਬਰ ਤਾਂ, ਵੈਸੇ ਤਾਂ ਹੁੰਦੀ ਨਹੀਂ ਨਾ ਬਾਪੂ ਜੀ।
ਹਾਂ, ਇਹ ਹੂੰ ਇਹਦਾ ਰੇਟ ਹੈ ਚਾਰ ਲੱਖ ਤੀਹ ਹਜ਼ਾਰ ਰੁਪਈਆ।
ਠੀਕ ਹੈ ਜੀ,
ਹਾਂਜੀ, ਮੌਕੇ ਤੇ ਆਫਰ ਹੋ ਜੂਗੀ।
ਠੀਕ ਹੈ ਜੀ। ਤੇ ਟੈਂਕੀ ਦਾ ਤੇਲ ਦੀ ਫੁੱਲ ਆ ਜੀ।
ਹਾਂ, ਫੁੱਲ ਬਸ ਸੌ ਕਿਲੋਮੀਟਰ ਆਏ ਨੂੰ ਫੁੱਲ ਹੈ, ਨੇੜੇ ਨੂੰ ਦੇਖਾਂਗੇ ਮੌਕੇ ਤੇ ਕੀ ਬਣਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਅੱਗੇ ਹੈਗਾ ਬਵੰਜਾ ਦਸ, ਵੀਹ ਮਾਡਲ ਹੈਗਾ, ਗੇਅਰ ਪ੍ਰੋ ਆ, ਜਿਹਦੀ ਪਿਛਲੇ ਸਾਲ ਬਾਈ ਜੀ ਡਿਮਾਂਡ ਬਹੁਤ ਜ਼ਿਆਦਾ ਰਹੀ ਹੈਗੀ ਤੇ ਹੁਣ ਵੀ ਬਹੁਤ ਜ਼ਿਆਦਾ ਡਿਮਾਂਡ ਹੈਗੀ।
ਹਾਂਜੀ। ਵੀਹ ਮਾਡਲ, ਗੇਅਰ ਪ੍ਰੋ ਹੈ।
ਜੇ ਟਾਇਰਾਂ ਦੀ ਗੱਲ ਕਰੀਏ ਬਾਪੂ ਜੀ ਇਹਦੇ?
ਟਾਇਰ ਇਹਦੇ ਹੋਣਗੇ ਅੱਸੀ ਪਚਾਸੀ ਪੈਸੇ।
ਅੱਸੀ ਪਚਾਸੀ ਪੈਸੇ।
ਹਾਂ, ਮਾਡਲ ਵੀਹ ਹੈ।
ਠੀਕ ਹੈ ਜੀ। ਮਾਡਲ ਬਾਪੂ ਜੀ ਵੀਹ ਮਾਡਲ ਹੈਗਾ।
ਹੂੰ ਹਾਂ ਹਾਂ, ਨਾਲ ਦੇ ਟਾਇਰ ਹੈ ਇਹਦੇ।
ਠੀਕ ਹੈ ਜੀ। ਤੇ ਅਗਲੇ ਟਾਇਰ ਵੀ ਅੱਸੀ ਪਚਾਸੀ ਪੈਸੇ ਪਏ ਨੇ। ਤੇ ਠੀਕ ਹੈ ਜੀ। ਇਹ ਵੀ ਮਾਨਸਾ ਦਾ ਨੰਬਰ ਹੀ ਹੈ ਜੀ।
ਇਹ ਵੀ ਮਾਨਸਾ ਨੰਬਰ ਆ।
ਠੀਕ ਹੈ ਜੀ, ਇਹ ਵੀ ਮਾਨਸਾ ਦਾ ਨੰਬਰ ਹੈ। ਕੀ ਡਿਮਾਂਡ ਆ ਬਾਪੂ ਜੀ ਇਹਦੀ?
ਇਹਦੀ ਹੈਗੀ ਸੱਤ ਲੱਖ ਰੁਪਈਆ।
ਸੱਤ ਲੱਖ ਰੁਪਈਆ।
ਹਾਂਜੀ।
ਇਹ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ। ਟੈਂਕੀ ਦਾ ਤੇਲ ਦੀ ਹਰੇਕ ਮਗਰ ਬਾਪੂ ਕਹਿੰਦਾ ਫੁੱਲ ਹੀ ਦੇਵਾਂਗੇ, ਜਿਹੜਾ ਤੇਲ ਵੀ ਜ਼ਿਆਦਾ ਪੈਂਦਾ ਹੈਗਾ ਸੌ ਕਿਲੋਮੀਟਰ ਵਾਲੇ ਲਈ।
ਹਾਂ ਹਾਂ, ਇਹਨਾਂ ਦੀਆਂ ਟੈਂਕੀਆਂ ਵੱਡੀਆਂ, ਤੇਲ ਵੀ ਬਹੁਤ ਪੈਂਦਾ ਇਹਨਾਂ 'ਚ।
ਪਰ ਜੇ ਬਾਈ ਜੀ ਆਫਰ ਹੋਈ ਬਾਪੂ ਜੀ, ਇਦਾਂ ਕੋਈ ਉਹ ਨਹੀਂ ਹੈਗਾ ਵੀ ਜੇ ਅੱਜ ਦੀ ਵੀਡੀਓ ਦੇਖ ਕੇ ਆਓ, ਪਰ ਜੇ ਮੌਕੇ ਵਾਲੀ ਵੀਡੀਓ ਹੋਈ ਉਹਦੇ ਆਫਰ ਉਹਦੇ ਵਾਲੀ ਚੱਲ ਜੂਗੀ।
ਹਾਂ, ਪਾਉਂਦੇ ਰਹਿੰਦੇ, ਕੋਈ ਸਕੀਮ ਚ ਹੋਰ ਚ ਆ ਗਿਆ ਉਹ ਦੇ ਦੇਵਾਂਗੇ ਨਾਲ ਦਾ।
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ Swaraj ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ, ਚੌਦਾਂ ਮਾਡਲ ਹੈਗਾ ਤੇ ਪੀਵੀ ਇਕੱਤੀ।
ਚੌਦਾਂ ਮਾਡਲ ਹੈ ਇਹ, ਪੀ ਵੀ ਇਕੱਤੀ ਇਹ ਹੈਗਾ।
ਲਓ ਬਾਈ ਜੀ, ਪੀਵੀ ਇਕੱਤੀ ਹੈ, ਤਿੰਨ ਟਰੈਕਟਰ ਪੀਵੀ ਇਕੱਤੀ ਮਾਨਸਾ ਦੇ ਨੰਬਰ ਦੇ ਨੇਗੇ। ਬੈਕ ਟਾਇਰਾਂ ਦੀ ਜੋੜੀ ਦੀ ਗੱਲ ਕਰੀਏ ਜਮਾ ਨਵੇਂ ਨੇ ਤੇ ਫਰੰਟ ਟਾਇਰ ਵੀ ਬਾਈ ਜੀ ਜਮਾ ਨਵੇਂ ਨੇਗੇ। ਚੌਦਾਂ ਦੇ ਟਾਇਰਾਂ ਜਾਣਾ ਬਾਪੂ ਜੀ।
ਹਾਂਜੀ।
ਚੌਦਾਂ ਦੇ ਟਾਇਰਾਂ ਚ ਹੈਗਾ। ਤੇ ਸਪੀਕਰ ਵਗੈਰਾ ਦੀ ਗੱਲ ਕਰੀ ਬਾਪੂ ਜੀ, ਨਾਲ ਹੀ ਜਾਣਗੇ?
ਹਾਂ ਹਾਂ, ਨਾਲ ਸਰ ਜਿਵੇਂ ਖੜਾ ਐਵੇਂ ਚੱਕਰੀ ਡੰਡਾ।
ਠੀਕ ਆ ਜੀ। ਤੇ ਕੀ ਡਿਮਾਂਡ ਆ ਬਾਪੂ ਜੀ ਦੀ?
ਇਹਦੀ ਹੈਗੀ ਚਾਰ ਲੱਖ ਪਚਾਸੀ ਹਜ਼ਾਰ।
ਚਾਰ ਲੱਖ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ, ਹਾਂ।
ਇੰਜਨ ਗੇਅਰ ਦੇ ਬਾਪੂ ਜੀ ਹੰਡਰਡ ਪਰਸੈਂਟ ਗਾਰੰਟੀ ਹੁੰਦੀ।
ਬਹੁਤ ਵਧੀਆ ਵਧੀਆ ਵਧੀਆ, ਪੂਰੇ ਜ਼ਿੰਮੇਵਾਰੀ ਵਾਲਾ।
ਠੀਕ ਆ ਜੀ। ਤੇ ਲਓ ਬਾਈ ਜੀ, ਅੱਗੇ ਆ ਗਿਆ ਪੰਜਾਹ ਪੰਜਾਹ ਡੀ। ਤੇ ਜਿੰਨੇ ਜਿਵੇਂ ਆਪਾਂ ਕਹਦੀਏ ਮਾੜੇ ਧੀੜੇ ਤਾਂ ਕੋਈ ਹੱਥ ਹੀ ਨਹੀਂ ਪਾਉਂਦਾ ਨਾ ਬਾਪੂ ਜੀ।
ਸੋਲਾਂ ਮਾਡਲ ਹੈ।
ਤੇ ਲਓ ਬਾਈ ਜੀ, ਕੰਡੀਸ਼ਨ ਇਹਦੀ ਵੀ ਚੈੱਕ ਕਰੋ ਤੇ ਪੂਰਾ ਹਾਰਾ ਸਿੰਗਾਰਾ ਹੋਇਆ, ਮੋਡੀਫਾਈ ਜਿਵੇਂ ਆਪਾਂ ਕਹਦੀਏ ਛਾਤਰੀ ਲੱਗੀ ਹੋਈ ਆ ਤੇ ਬਾਕੀ ਸਪੀਕਰ ਵਗੈਰਾ ਵੀ ਲੱਗੇ ਹੋਏ ਨੇ। ਇਹ ਵੀ ਬਾਪੂ
ਇਹ ਲੱਗਿਆ ਲਗਾਇਆ ਸਮਾਨ ਪਿੱਛੋਂ ਆਇਆ, ਇਹਦੀ ਕੋਈ ਚੀਜ਼ ਨਹੀਂ ਲਾਹੀ, ਨਟ ਵੀ ਲਾਉਂਦੇ।
ਠੀਕ ਹੈ ਜੀ,
ਹਾਂ, ਲੱਗਿਆ ਲਗਾਇਆ ਸਮਾਨ ਹੀ ਆਉਂਦਾ ਇਹਦਾ।
ਨਾਲ ਹੀ ਦੇਵਾਂਗੇ।
ਇਵੇਂ ਜਿਹਾ ਹੀ ਦੇਵਾਂਗੇ। ਹਾਂਜੀ।
ਠੀਕ ਹੈ ਜੀ। ਕਿੰਨੇ ਮਾਡਲ ਆ ਬਾਪੂ ਜੀ?
ਇਹ ਸੋਲਾਂ ਮਾਡਲ।
ਸੋਲਾਂ ਮਾਡਲ ਹੈਗਾ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ ਬਾਪੂ ਜੀ?
ਟਾਇਰ ਤਾਂ ਪਚਾਸੀ ਨੱਬੇ ਪੈਸੇ ਪਏ ਆ ਟਾਇਰ ਤੇ ਇਹਦੇ।
ਠੀਕ ਹੈ ਜੀ, ਪਚਾਸੀ ਨੱਬੇ ਪੈਸੇ ਟਾਇਰ ਪੈਣਗੇ।
ਹਾਂ, ਬਹੁਤ ਚੰਗਾ ਟਰੈਕਟਰ ਹੈ ਇਹ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ ਬਾਪੂ?
ਇਹਦੇ ਚਾਰ ਲੱਖ ਨੱਬੇ ਹਜ਼ਾਰ ਰੁਪਇਆ।
ਠੀਕ ਹੈ, ਚਾਰ ਲੱਖ ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ ਰੁਪਇਆ।
ਜਿੰਨੇ ਟਰੈਕਟਰ ਹੁੰਦੇ ਨੇ ਬਾਪੂ ਜੀ, ਫਸਟ ਤੇ ਸੈਕੰਡ ਓਨਰ ਹੀ ਹੁੰਦੇ ਨੇ?
ਹਾਂ ਹਾਂ, ਫਸਟ ਹੀ ਤਕਰੀਬਨ ਫਸਟ ਹੀ।
ਤਕਰੀਬਨ ਫਸਟ ਹੀ ਹੁੰਦੇ ਨੇਗੇ।
ਹਾਂ ਹਾਂ
ਤੇ ਲਓ ਬਾਈ ਜੀ, ਆਹ ਜਿਹੜਾ ਟਰੈਕਟਰ ਹੈਗਾ ਤੁਹਾਨੂੰ ਸਿਰਫ ਪੰਜਾਹ ਹਜ਼ਾਰ ਰੁਪਇਆ ਦੇ ਕੇ ਟਰੈਕਟਰ ਮਿਲ ਸਕਦਾ ਹੈਗਾ। ਉਹ ਕਿਵੇਂ ਬਾਪੂ ਜੀ ਦੱਸਣਗੇ ਸਾਰੀ ਗੱਲਬਾਤ।
ਹਾਂ, ਇਹਦੇ ਚਾਰ ਲੱਖ ਰੁਪਇਆ ਲੋਨ ਹੋ ਜਾਊਗਾ। ਚਾਰ ਪੁਆਇੰਟ ਰੇਟ ਇਹਦਾ।
ਠੀਕ ਹੈ ਜੀ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ।
ਹਾਂ, ਪੰਜਾਹ ਨਹੀਂ ਤਾਂ ਸੱਠ ਦੇ ਕੇ ਲੈ ਜਾਣਗੇ ਜਾਂ ਉਤਲੇ ਉਤਲੇ ਦੇਣੇ।
ਠੀਕ ਹੈ ਜੀ,
ਚਾਰ ਲੱਖ ਲੋਨ ਹੋ ਜੇ ਕਿਸੇ ਨੂੰ ਲੋੜ ਆ ਕਰਾਉਣ ਦੀ, ਕੋਈ ਧੱਕੇ ਨਾਲ ਨਹੀਂ ਵੀ ਐਵੇਂ ਲੋਨ ਹੀ ਕਰੀ ਜਾਂਦੇ ਜਾਂ ਉਹ ਕਰੀ ਜਾਂਦੇ।
ਠੀਕ ਹੈ ਜੀ, ਠੀਕ ਹੈ ਜੀ। ਜ਼ਰੂਰੀ ਨਹੀਂ ਹੈਗਾ, ਜ਼ਿਆਦਾਤਰ ਬਾਪੂ ਜੀ ਇਹੀ ਕਹਿੰਦੇ ਨੇ ਕਿ ਵੀ ਜ਼ਰੂਰੀ ਨਹੀਂ ਹੈਗਾ ਵੀ ਲੋਨ ਕਰਵਾਓ, ਪਰ ਜੇ ਅਗਲੇ ਦੀ ਚੀਜ਼ ਬਣ ਜਾਂਦੀ ਹੈਗੀ।
ਹਾਂ ਹਾਂ ਹਾਂ, ਹੂੰ ਹੂੰ ਬਾਈ ਮਾਡਲ ਹੈ ਇਹ।
ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਆ ਬਾਪੂ ਜੀ? ਬਾਈ ਮਾਡਲ ਆ, ਫੁੱਲ ਟੌਪ ਮਾਡਲ ਹੈ ਤੇ ਵੱਡੇ ਹਿੱਸੇ ਵਾਲਾ।
ਹਾਂ,
ਜਿਵੇਂ ਬਾਈ ਜੀ ਕੰਪਨੀ ਨੇ ਕਿਹਾ ਹੈਗਾ, ਪਹਿਲਾਂ ਟਰੈਕਟਰ ਥੋੜਾ ਜ਼ਿਆਦਾ ਟਰਾਲੀ ਤੇ ਖੜਾ ਹੋਣ ਲੱਗ ਜਾਂਦਾ ਸੀਗਾ, ਪਾਵਰ ਸਟੀਅਰਿੰਗ ਤਾਂ।
ਪਾਵਰ ਸਟੀਅਰਿੰਗ ਹੈ ਇਹ।
ਤੇ ਟਾਇਰ ਟੱਪੇ ਜੇ ਬਾਈ ਜੀ ਨੱਬੇ ਪਚਾਨਵੇਂ ਪੈਸੇ ਪਏ ਨੇ।
ਹੂੰ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦਾ ਸੌਦਾ।
ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਤੇ ਅੱਗੇ ਅੱਗੇ ਬਾਈ ਜੀ ਸੋਨਾਲੀਕਾ ਚੌਦਾਂ ਮਾਡਲ ਸੱਤ ਸੌ ਪੰਜਾਹ ਦਾ ਤੇ ਪੀ ਵੀ ਤੇਰਾਂ ਨੰਬਰ ਆ ਬਾਈ ਜੀ ਸੰਗਰੂਰ ਦਾ।
ਚੌਦਾਂ ਮਾਡਲ, ਤੇਰਾਂ,
ਤੇ ਲਓ ਬਈ ਚੈੱਕ ਕਰ ਲਓ ਕੰਡੀਸ਼ਨ, ਚੌਦਾਂ ਦੇ ਟਾਇਰਾਂ 'ਚ ਬਾਈ ਜੀ, ਮਾਰਕਾ ਹਜੇ ਤੱਕ ਜਮਾ ਖੜਾ ਹੈਗਾ।
ਨਵੇਂ ਟਾਇਰ ਲਵਾਏ ਹੋਏ ਆ ਇਹਦੇ ਵੀ।
ਠੀਕ ਆ ਬਾਪੂ ਜੀ, ਬਿੱਲ ਵਗੈਰਾ ਮਿਲ ਜੂ ਇਹਦਾ ਬਾਪੂ ਜੀ?
ਹਾਂ ਹਾਂ, ਮੋੜ ਮੰਡੀ ਤੇ ਪਏ ਹੋਏ ਆ।
ਬਿੱਲ ਮਿਲ ਜੂਗਾ। ਠੀਕ ਆ ਜੀ। ਤੇ ਅਗਲੇ ਟਾਇਰ ਬਾਪੂ ਜੀ?
ਅਗਲੇ ਟਾਇਰ ਅੱਧੇ ਆ ਇਹਦੇ ਪੱਕੇ ਨਾਲ ਦੇ।
ਨਾਲ ਦੇ ਟਾਇਰ ਆ ਗਏ, ਚੌਦਾਂ ਮਾਡਲ ਆ। ਇਹਦੀ ਕੀ ਡਿਮਾਂਡ ਆ ਬਾਪੂ ਜੀ?
ਇਹਦੀ ਵੀ ਚਾਰ ਤੀਹ।
ਇਹਦੇ ਵੀ ਚਾਰ ਲੱਖ ਤੀਹ ਹਜ਼ਾਰ ਰੁਪਇਆ।
ਹਾਂਜੀ ਹਾਂ,
ਠੀਕ ਹੈ ਜੀ। ਤੇ ਬਾਕੀ ਲੋਨ ਵਗੈਰਾ ਹੋ ਜਾਊਗਾ ਬਾਈ ਜੀ?
ਆਹ ਲੋਨ ਹੋ ਜੂਗਾ।
ਜੇ ਟਰੈਕਟਰ ਕਟਾਉਣਾ ਹੋਵੇ ਟਰੈਕਟਰ ਵੀ ਕੱਟਿਆ ਜਾਊਗਾ।
ਹਾਂ ਹਾਂ, ਕੋਈ ਹੋਵੇ ਕੱਟ ਲਾਂਗੇ।
ਠੀਕ ਹੈ ਬਾਈ ਜੀ। ਤੇ ਆਹ ਸਪੈਸ਼ਲ ਐਡੀਸ਼ਨ ਵਾਲਾ ਬਾਈ ਛੱਤੀ ਤੀਹ ਟੀ ਐਕਸ ਟੀ ਮਾਡਲ ਆ, ਇਹ ਸੇਲ ਹੋ ਗਿਆ ਬਾਈ ਜੀ।
ਹਾਂ, ਐਡੀਸ਼ਨਲ ਹੈ ਇਹ। ਅਠਾਰਾਂ ਮਾਡਲ, ਇਹ ਸੇਲ ਹੋ ਗਿਆ, ਹੁਣੇ ਸੌਦਾ ਹੋਇਆ ਇਹਦਾ।
ਠੀਕ ਹੈ ਜੀ, ਠੀਕ ਹੈ ਜੀ, ਹਰਿਆਣੇ ਨੰਬਰ ਦਾ ਸੀਗਾ।
ਇਹ ਮਾਨਸਾ ਜਾ ਰਿਹਾ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜੇ ਬਾਈ ਜੀ ਜੇ ਇਹ ਵੀ ਸਪੈਸ਼ਲ ਐਡੀਸ਼ਨ ਵਾਲ ਦੀ ਕਿਸੇ ਨੂੰ ਲੋੜ ਹੋਈ ਫੋਨ ਕਰ ਲਿਓ ਤੇ।
ਹਾਂ, ਬਸ ਆ ਜਾਣਗੇ ਟਰੈਕਟਰ ਇੱਕ ਦੋ ਦਿਨਾਂ ਚ ਫੇਰ ਆ ਜਾਣਗੇ ਵਾਧੂ।
ਠੀਕ ਹੈ, ਘੱਟੋ ਘੱਟ ਚਾਲੀ ਪੰਜਾਹ ਟਰੈਕਟਰ ਹਰ ਵਕਤ ਹੁੰਦੀ ਨੇ।
ਹਾਂ ਹਾਂ, ਆ ਜਾਂਦੇ ਆ ਜਾਂਦੇ।
ਤੇ ਅੱਗੇ ਅੱਗੇ ਬਾਈ ਜੀ ਚਾਰ ਸੌ ਪਚਾਸੀ, ਜਿਵੇਂ ਕਹਿੰਦੀ ਬਾਈ ਜੀ ਟਰਾਲੀ ਨੂੰ ਪੂਰਾ ਝੋਟਾ ਟਰੈਕਟਰ ਹੈਗਾ, ਪੂਰਾ ਧੱਕੜ ਮੰਨਿਆ ਪਰ ਮੰਨਿਆ ਗਿਆ ਹੈਗਾ ਤੇ ਪੱਠੇ ਪੁੱਠੇ ਵਾਲੇ ਵੀਰਾਂ ਲਈ ਤਾਂ ਪੂਰਾ ਬੈਸਟ ਹੈਗਾ।
ਖੇਤੀ ਵਾਸਤੇ ਬਹੁਤ ਚੰਗਾ ਟਰੈਕਟਰ, ਮਸ਼ੀਨ ਵਾਸਤੇ ਬਹੁਤ ਚੰਗਾ ਹੈ।
ਠੀਕ ਹੈ ਜੀ। ਤੇ ਤੇਲ ਖਰਚਾ ਕਹਿੰਦੇ ਬਾਪੂ ਜੀ ਬਹੁਤ ਘੱਟ ਆ।
ਬਹੁਤ ਘੱਟ, ਸਾਰਿਆਂ ਨੂੰ ਘੱਟ, ਅੱਧਾ ਖਰਚਾ ਇਹਦਾ।
ਠੀਕ ਹੈ ਜੀ। ਤੇ ਸਤਾਰਾਂ ਮਾਡਲ ਹੈਗਾ।
ਸਤਾਰਾਂ ਮਾਡਲ ਹੈ ਇਹ, ਨਾਲ ਦੇ ਟਾਇਰ ਹੈ ਇਹਦੇ।
ਠੀਕ ਹੈ ਜੀ। ਨਾਲ ਦੇ ਟਾਇਰ ਕਿੰਨੇ ਕੁ ਪੈਸੇ ਪੈਣਗੇ ਬਾਪੂ?
ਹਾਂ, ਟਾਇਰ ਤਾਂ ਚਾਲੀ ਕੁ ਪੈਸੇ ਹੋਣਗੇ ਇਹਦੇ।
ਠੀਕ ਹੈ, ਚਾਲੀ ਪੰਤਾਲੀ ਪੈਸੇ ਟਾਇਰ ਨਾਲ ਦੇ।
ਹਾਂ, ਟਾਇਰ ਸੋਹਣਾ ਬਹੁਤ ਹੈਗਾ।
ਸੋਹਣਾ ਗਾ ਬਾਈ ਜੀ ਤੇ ਇੱਕ ਹੱਥ ਚੱਲਿਆ ਹੋਇਆ ਜਿਵੇਂ ਆਪਾਂ ਕਹਿ ਦਈਏ।
ਹੂੰ ਰੇਟ ਵੀ ਇਹਦਾ ਬਹੁਤ ਜਾਇਜ਼ ਹੀ ਹੈ, ਚਾਰ ਲੱਖ ਰੁਪਇਆ ਰੇਟ ਹੈ ਇਹਦਾ।
ਤੇ ਕੀ ਡਿਮਾਂਡ ਆ ਬਾਪੂ ਜੀ? ਚਾਰ ਲੱਖ ਰੁਪਈਆ।
ਹਾਂਜੀ
ਤੇ ਲਓ ਵੀ ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਕਿ ਬਾਈ ਜੀ ਮਹਿੰਦਰਾ ਚਾਰ ਸੌ ਪਚੱਤਰ, ਇੱਕੀ ਮਾਡਲ ਆ ਤੇ ਇਹ ਵੀ ਪੂਰਾ ਸੋਹਣਾ ਟਰੈਕਟਰ ਆ।
ਇੱਕੀ ਮਾਡਲ ਹੈ।
ਸੋਹਣਾ ਨਹੀਂ ਬਾਈ ਜੀ, ਜੇ ਤੁਸੀਂ ਮੰਨ ਕੇ ਚੱਲੋ ਹਾਰ ਪਾ ਕੇ ਲੈ ਕੇ ਜਾਓ, ਗਵਾਂਢੀ ਐ ਨਹੀਂ ਕਹਿਣਗੇ ਵੀ ਤੁਸੀਂ ਨਵਾਂ ਲਿਆਂਦਾ ਜਾਂ ਪੁਰਾਣਾ ਖਰੀਦ ਕੇ ਲਿਆਂਦਾ ਗਾ।
ਇਹ ਵੀ ਪੀਵੀ ਇਕੱਤੀ ਹੈ।
ਇਹ ਵੀ ਪੀਵੀ ਇਕੱਤੀ ਦਾ।
ਹੂੰ।
ਤੇ ਲਓ ਬਾਈ ਜੀ, ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ। ਤੇ ਟਾਇਰ ਟੱਪੇ ਦਾ ਜਮਾ ਨਾਲ ਦੇ ਨੇ ਕਿ ਬਾਈ ਜੀ ਹੈਗੇ ਨੇ ਕਿ ਨੱਬੇ ਪਚਾਨਵੇਂ ਪੈਸੇ। ਤੇ ਕੀ ਡਿਮਾਂਡ ਆ ਬਾਪੂ ਜੀ ਇਹਦੀ?
ਇਹਦੀ ਚਾਰ ਨੱਬੇ।
ਚਾਰ ਨੱਬੇ। ਇਹ ਵੀ ਚਾਰ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਲੋਨ ਬਾਪੂ ਜੀ ਇਹ ਤੇ ਵੀ ਹੋ ਜਾਊਗਾ ਜੀ?
ਇਹਦੇ ਵੀ ਲੋਨ ਹੋ ਜਾਊਗਾ।
ਠੀਕ ਹੈ ਜੀ, ਕਾਪੀ ਦਾ।
ਚਾਰ ਲੱਖ ਦਾ ਇਹਦੇ ਤੇ ਹੋ ਜੂ।
ਠੀਕ ਹੈ, ਚਾਰ ਲੱਖ ਦਾ ਇਹ ਤੇ ਲੋਨ ਹੋ ਜਾਊਗਾ।
ਹਾਂਜੀ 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 ਹਾਂਜੀ।
ਤੇ ਬਾਕੀ ਕੰਡੀਸ਼ਨਾਂ ਦੇ ਓਕੇ ਨੇ। ਤੇ ਬਾਪੂ ਜੀ ਇਹ ਵੀ ਆਪਣੇ ਲਈ ਸੇਲ ਤੇ ਨੇਗੇ।
ਹਾਂ, ਬ- ਵੇਚਣ ਵਾਸਤੇ ਹੈ ਸਾਰੇ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਤਰਵੰਜਾ ਪੰਜ ਤੇ ਬਵੰਜਾ ਦਸ, ਬਵੰਜਾ ਦਸ, ਅੱਠ ਸੌ ਪਚਵੰਜਾ ਤੇ ਹੋਰ ਵੀ ਬਾਈ ਜੀ ਬਥੇਰੇ ਟਰੈਕਟਰ ਹੁੰਦੇ ਨੇਗੇ।
ਹਾਂਜੀ ਹਾਂਜੀ।
ਤੇ ਲੋਨ ਵਗੈਰਾ ਤੇ ਬਾਪੂ ਜੀ ਫੈਸਿਲਿਟੀ ਹੁੰਦੀ ਹੈਗੀ। ਠੀਕ ਹੈ ਜੀ।
ਹਾਂ, ਕਰਵਾ ਸਕਦਾ ਯਾਰ ਬੰਦੇ ਲੋੜ ਹੈਗੀ।
ਠੀਕ ਹੈ ਜੀ, ਟਰੈਕਟਰ ਵੀ ਕੱਟ ਕੇ ਦੇ ਦਿੰਦੇ ਬਾਈ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਜਿਵੇਂ ਆਪਾਂ ਕਹੀਏ ਟਰੈਕਟਰ ਜਾਇਜ਼ ਰੇਟ ਤੇ ਕੱਟਦੇ ਹੋ ਜਾਂ ਵੀ ਵਾਲਾ ਆਪ?
ਨਾ, ਜਾਇਜ਼ ਰੇਟ ਤੇ ਇਹਨੂੰ ਹਫਤਾ ਦੇ ਵੀ ਦਿੰਦੇ, ਤੁਹਾਡਾ ਵੱਧ ਵਿਕਦੇ ਕੋਈ ਪੰਜ ਹਜ਼ਾਰ ਕਹੇ ਵੱਧ, ਉਹ ਵੀ ਤੂੰ ਆ ਵੱਧ ਵੇਚਦਾ, ਜਿਹਨੂੰ ਮਰਜ਼ੀ ਵੇਚ।
ਠੀਕ ਹੈ ਬਾਪੂ ਜੀ। ਤੇ ਇਹ ਤੋਂ ਬਾਅਦ ਚ ਆਪਦਾ ਉਹਨੇ ਪੈਸੇ ਤੇ ਫਿਰ ਕੱਟ ਦੋਗੇ ਸਾਲ ਪੰਜ ਲੱਖ।
ਹਾਂ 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 ਹਾਂ। ਜ਼ਿੰਮੇਵਾਰੀ ਆਪਣੀ, ਹਰੇਕ ਚੀਜ਼ ਦੀ ਜ਼ਿੰਮੇਵਾਰੀ, ਕਾਗਜ਼ਾਂ ਪਚਣਾ ਕੋਈ ਵੀ ਲਾਂਭਾ ਨਹੀਂ ਲੈਂਦੇ ਅਸੀਂ।
ਠੀਕ ਹੈ ਜੀ, ਗਰੰਟੀ ਵਾਲਾ ਕੰਮ ਹੈਗਾ।
ਨਾ ਹੀ ਹਾਂ, ਨਾ- ਨਾ ਹੀ ਕਿਸੇ ਦਾ ਮਾੜਾ ਕਰੇ, ਨਾ ਰੱਬ ਕਰਾਵੇ ਕਿਸੇ ਦਾ ਮਾੜਾ। ਵੀ ਦੋ ਰੁਪਈਏ ਦਾ ਮਾੜਾ ਬੰਦਾ ਬੈਠੇ ਕੰਮ ਕਰਦਾ ਰਿਹਾ ਕਿ ਨਹੀਂ।
ਠੀਕ ਹੈ ਬਾਪੂ। ਠੀਕ ਹੈ, ਜਿਵੇਂ ਆਪਾਂ ਕਹਦੇ ਢਿੱਡ ਬੰਨ ਕੇ ਪੈਸੇ ਲਾਉਣੇ, ਕੋਈ ਗਾਲਾਂ ਲੈਣੀਆਂ ਚੰਗੇ ਲੱਗ।
ਹਾਂ ਹਾਂ। ਨਹੀਂ ਨਹੀਂ ਨਹੀਂ।
ਠੀਕ ਹੈ ਬਾਪੂ ਜੀ, ਧੰਨਵਾਦ।
ਅੱਛਾ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਇੱਕ ਮੌਕਾ ਬਾਪੂ ਜੀ ਨੂੰ ਜ਼ਰੂਰ ਦਿਓ। ਧੰਨਵਾਦ।